ਸਰ, ਬਲਾਕ ਮਾਜਰੀ ਦੇ ਵਿੱਚ ਜਾਮ ਲੱਗਿਆ ਹੋਇਆ ਹੈ, ਕੀ ਕਾਰਨ ਹੈ ਜੀ ਜਾਮ ਲੱਗਣ ਦੇ?
ਬ- ਇਹਦੇ ਵਿੱਚ ਦੋ ਗੱਡੀਆਂ ਦਾ ਸੀਗਾ, ਆਪਸੀ ਭਿੜ ਗਈਆਂ ਸੀ, ਇਹਨਾਂ ਦਾ ਬੁਲਬੁਲਈਆ ਹੋ ਗਿਆ ਸੀ, ਉਹਦੇ ਕਰਕੇ ਜਾਮ ਲੱਗਿਆ ਹੋਇਆ। ਉਹ ਅਸੀਂ ਜਾਮ ਖਿਲਾ ਰਹੇ ਹਾਂ ਜੀ, ਕੋਸ਼ਿਸ਼ ਕਰ ਰਹੇ ਹਾਂ ਇਹਦੇ ਵਿੱਚ।
ਨਹੀਂ, ਗੱਡੀਆਂ ਦੇ ਜਾਮ ਲੱਗੇ ਨਾ, ਬੋਲ ਬੁਲਾਈ ਹੋਈ ਹੈ, ਪਰ ਜਾਮ ਲਾਉਣ ਦੀ ਕੀ ਨੌਬਤ ਆ ਗਈ ਜੀ ਇਹਨਾਂ ਨੂੰ?
ਜਾਮ ਕੋਈ ਇਹਨਾਂ ਦੀ ਖਾਸ ਗੱਲ ਨਹੀਂ ਹੈ, ਮੇਨ ਤਾਂ ਹੈਗਾ ਵੀ ਇਹਨਾਂ ਦਾ ਮੇਨ ਵੀ ਇਹਨਾਂ ਨੇ ਅਹ, ਕੋਈ ਗਾਲੀ ਗਲੋਚ ਹੋਇਆ, ਉਹਦੇ ਕਰਕੇ ਹੀ ਇਹਨਾਂ ਦਾ ਜਿਹੜਾ ਹੈਗਾ ਉਹ ਕਹਿੰਦੇ ਵੀ ਸਾਡਾ ਨਿਬੇੜਾ ਹੋਇਆ ਨਹੀਂਗਾ, ਉਹੀ ਕਰਾ ਰਹੇ ਹਾਂ ਜੀ।
ਉਹ ਕਹਿੰਦੇ ਵੀ ਮੁਲਾਜ਼ਮ ਆਏ ਸੀ ਮੌਕੇ ਤੇ ਤੇ ਉਹਨਾਂ ਵੱਲੋਂ ਜਿਹੜੇ ਦੂਸਰੀ ਪਾਰਟੀ ਹੈ ਜਿਨ੍ਹਾਂ ਨੇ ਸਾਡੇ ਤੇ ਹਮਲਾ ਕੀਤਾ, ਉਹਨਾਂ ਨੂੰ ਭਜਾ ਦਿੱਤਾ ਗਿਆ ਜੀ।
ਜੀ। ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਜੀ।
ਲੋਕ ਪਰੇਸ਼ਾਨ ਹੋ ਰਹੇ ਆ ਸਰ।
ਬਸ ਉਹੀ ਅ, ਕਰ ਰਹੇ ਹਾਂ ਜੀ, ਹੱਲ ਕਰ ਰਹੇ ਹਾਂ, ਜਾਮ ਜੂਮ ਖਿਲਾ ਰਹੇ ਹਾਂ।
ਦੂਜੀ ਧਿਰ ਕੌਣ ਸੀ, ਪਤਾ ਲੱਗਿਆ ਜੀ ਕੋਈ?
ਦੂਜੀ ਧਿਰ ਦੇ ਵਿੱਚ ਆਪਣੇ ਹੈਗਾ ਜੀ ਉਹ ਆਪਣੇ ਕਮਲਦੀਪ ਹੈਗੇ ਨਾਮ ਦਾ।
ਕਿੱਥੋਂ ਦੇ ਨੇ ਜੀ ਉਹ?
ਇਹ ਖਰੜ ਦੇ ਆ ਜੀ।
ਇਹ ਇਹ ਵਿਅਕਤੀ ਕੌਣ ਨੇ, ਕਿੱਥੋਂ ਦੇ ਨੇ ਜਿਨ੍ਹਾਂ ਵੱਲੋਂ ਜਾਮ ਲਗਾਇਆ ਗਿਆ?
ਇਹ ਰੋਪੜ ਦੇ ਆ ਜੀ ਬੰਦੇ। ਇਹਨਾਂ ਦੀ ਗੱਡੀਆਂ ਬੂਥਗੜ੍ਹ ਲਾਈਟਾਂ ਕੋਲੇ ਇਹਨਾਂ ਦੇ ਆਪਸ ਦੇ ਵਿੱਚ ਹੋ ਗਿਆ ਸੀਗਾ, ਇਹਨਾਂ ਦਾ ਆਪਸੀ ਬਹਿਸ ਹੋ ਗਈ ਸੀ ਤੇ ਉਹੀ ਕਰ ਰਹੇ ਜੀ ਕਾਰਵਾਈ।
ਹੁਣ ਮੰਨ ਰਹੇ ਆ ਜਾਮ ਖੋਲ੍ਹਣ ਨੂੰ ਜੀ?
ਬਸ ਕਰ ਰਹੇ ਜੀ, ਅਸੀਂ ਵੀ ਕੋਸ਼ਿਸ਼ ਕਰ ਰਹੇ।